ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਆਸ ਕਿਉਂ ਕਰਨੀ, ਠੀਕ ਹੀ ਆ ਕਿ ਸਾਰੇ?
ਹਾਂ, ਸੇ ਵੀ ਅੱਜ ਵੀ ਆਸਾ ਮਰੇ ਨਿਰਾਸਾ ਹੱਸਣਾ ਬੰਦਾ ਜੀਂਦਾ ਵਾ।
ਆਂਦੀ ਆਸ ਕਿਉਂ ਕਰਨੀ?
ਹੈ ਹੀ ਜੀ।
ਵੀ ਸਾਰੇ ਠੀਕ ਠਾਕ ਵਾ। ਆਹੋ।
ਆਂਟੀ ਨੇ ਬਦੋ ਬਦੀ ਚਾਹ ਬਣਾਉਣ ਡਾਹ ਲਿਆ ਵਾ।
ਸੁੱਖ ਨੂੰ।
ਮੇਰਾ ਮੇਰਾ ਬਹੁਤ
ਸੁੱਖ ਵਿਚਾਰੀ ਕਹਿੰਦੀ ਵੀ ਮੈਂ ਰਹਿਣ ਦਿੰਨੇ ਆ।
ਕੀ ਬਣਾਉਣੀ
ਵਿਚਾਰੀ ਦਿਨ ਕੱਟੀਆਂ ਡਈ ਕਰਨ। ਨਾਲੇ ਆ ਵੇ ਸੁੱਖ, ਇੱਧਰ ਵੇ ਵੇ ਛਾਪ।
ਲੈ।
ਸੁੱਖ ਫਿਰ ਤੂੰ ਕੰਮ ਚੋਰ ਕਹਿੰਦੇ, ਫਿਰ ਕੰਮ ਚੋਰ ਹੀ ਬਣਦੀ ਆ ਨਾ, ਹੁਣ ਵੇਖ ਲਾ।
ਮੈਂ ਕਿਹਾ ਚੱਲ ਬਣਾ, ਫਤਿਹ ਦਾ ਵੀ ਟਾਈਮ ਹੋਣ ਡਿਆ, ਫਿਰ ਬਣੀ ਵਿੱਚੇ ਰਹਿ ਜਾਣੀ, ਮੈਂ ਬਣਾਉਣੀ, ਮੈਂ ਹੀ ਨਹੀਂ ਪੀਣੀ।
ਤੇ ਮੇਰਾ ਚਾਹ ਨੂੰ ਜੀ ਕਰਨ ਡਿਆ ਸੀ, ਮਨਪ੍ਰੀਤ ਵੀਡੀਓ ਬਣਾਉਣ ਡਈ ਆ ਤੇ ਸੁਮਨ ਕਾਕੇ ਲਾਗੇ ਆ, ਆਪਣੇ ਲਾਗੇ ਨਿੱਕੂ ਨੂੰ ਸਵਾਲਣ ਡਈ ਸੀ।
ਸੁਮਨ ਵਿਚਾਰੀ ਨੇ ਬਥੇਰੀ ਚਾਹ ਪਿਆਲੀ।
ਤੇ ਸੁਮਨ ਨੇ ਤੇ ਬਹੁਤ ਜ਼ਿਆਦਾ ਸੇਵਾ ਕੀਤੀ, ਬਹੁਤ ਚਾਹ ਪਿਆਲੀ, ਬੜੇ ਭਾਂਡੇ ਮਾਂਜੇ ਸਾਡੇ ਜੂਠੇ ਚੁੱਕ ਚੁੱਕ ਕੇ।
ਮੈਨੂੰ ਸੁੱਖ ਤੇਰੇ ਤੇ ਬਹੁਤ ਗੁੱਸਾ ਚੜ੍ਹਨ ਡਈ ਹੱਥ ਦਵਾਈਆਂ ਵੱਲ ਵੇਖ ਕੇ।
ਕਿਉਂ?
ਕਿਉਂ?
ਹਾਂ।
ਮਹੀਨਾ ਹੋ ਗਿਆ ਮੇਰੀਆਂ ਦਵਾਈਆਂ ਖੜੀਆਂ ਨੂੰ ਤੇ।
ਆਹੋ।
ਅੱਜ ਦਾ ਕੰਮ ਵੇਲਾ ਆਂਟੀ।
ਹਾਂ।
ਇਹ ਮੈਂ ਉਹ ਦਵਾਈਆਂ ਜਿਹੜੀਆਂ ਵਾ ਨਾ, ਮੈਂ ਲਿਆਂਦੀਆਂ ਸੀ, ਮੈਨੂੰ ਥੋੜੀ ਜਿਹੀ ਆਈ ਪ੍ਰੋਬਲਮ ਕਿਸੇ ਚੀਜ਼ ਦੀ,
ਤੁਸੀਂ ਲਾ ਲਿਆ।
ਹੂੰ।
ਤੇ ਮੈਂ ਉੱਥੇ ਰੱਖੀ ਸਲੈਬ ਤੇ, ਉੱਥੇ ਬੈੱਡ ਦੇ ਥੱਲੇ, ਬੈੱਡ ਦੇ ਜਿਹੜਾ ਬਾਕਸ ਜੇ ਨਹੀਂ ਹੁੰਦੇ ਉਹਨਾਂ ਤੇ।
ਹੂੰ। ਹੂੰ।
ਤੁਹਾਡੇ ਘਰ ਵਾਲੇ ਨੇ ਲਿਫਾਫੇ ਚ ਪਾ ਕੇ ਦਿੱਤੀਆਂ ਨੇ।
ਕੀ ਕਰਨ ਪਾ ਕੇ ਦਿੱਤੀਆਂ ਸੀ?
ਦੀਦੀ ਆ ਲੱਸੀ ਹੈ ਕਿ ਦੁੱਧ ਵਾ?
ਦੁੱਧ ਵਾ, ਘੋਲ ਲਾ ਹਾਂ ਉਹਦੇ ਨਾਲ ਚਮਚੇ ਨਾਲ। ਤੇ ਉਹ ਮੈਂ ਲੱਭ ਲੱਭ ਖਾ ਗਈ, ਲੱਭ ਲੱਭ ਖਾ ਗਈ, ਮੇਰੀ ਦਵਾਈ ਕਿੱਥੇ ਚਲ ਗਈ ਲੀਵਰ ਦੀ, ਮੇਰੀ ਦਵਾਈ ਕਿੱਥੇ ਚਲ ਗਈ?
ਹੂੰ।
ਉਹ ਹਾਰ ਕੇ ਮੈਂ ਖਾਧੀ ਨਹੀਂ, ਮੈਂ ਇਮਲੀ ਤੇ ਆਲੂ ਬੁਖਾਰਾ ਤੇ ਮਿਸ਼ਰੀ ਲੈਣਤੀ, ਦਵਾਈ ਨਹੀਂ ਲੱਭੀ।
ਫੇਰ?
ਤੇ ਵੀਰ ਨੇ ਤੁਹਾਡੀ ਥੋੜੀ ਦੱਸਿਆ ਸੀ, ਵੀਰ ਨੇ ਕਿਹਾ ਸੀ ਬੀਬੀ ਦੀ ਆ ਦਵਾਈ।
ਹਾਂ, ਮੇਰੀ ਦਵਾਈ ਮੈਂ ਕਿਹਾ ਇਹ ਕਿੱਥੋਂ ਸ਼ੂ ਸ਼ੂ ਮੰਤਰ ਇੱਥੋਂ ਹੋ ਗਈ ਮੰਮੀ।
ਤੇ ਕਿੱਥੋਂ ਲੱਭੀ ਫੇਰ?
ਦੋ ਸ਼ੀਸ਼ੀਆਂ ਹੀ ਓ।
ਆਹੋ, ਇੰਨਾ ਘਰ ਪਹੁੰਚ ਗਈ ਦਵਾਈ ਮੇਰੀ।
ਅੱਛਾ, ਸੁੱਖ ਤੂੰ ਚੋਰ ਨੀ?
ਹੋਰ ਆਂਟੀ ਦਵਾਈ
ਗੁਰਵਰ ਵਾਂਗੂ ਸੁੱਖ ਚੋਰ ਨੀ, ਸੁੱਖ ਚੋਰ ਨੀ।
ਦਵਾਈ ਚੋਰਨੀ।
ਆਹੋ।
ਤੇ ਵੇਖਾਂ ਨਜ਼ਾਰਾ ਆਉਣ ਡਿਆ ਚਾਹ ਬਣਾ ਕੇ ਪੀਣ ਦਾ, ਕੋਈ ਰੋਕ ਟੋਕ ਨਹੀਂ, ਕੋਈ ਕੁਛ ਨਹੀਂ ਹਨਾ।
ਹਾਂ।
ਜੋ ਮਰਜ਼ੀ ਖਾਓ ਪੀਓ, ਆਪਣਾ ਇਹ ਆ ਵੀ ਹੱਥੀਂ ਕੰਮ ਕਰਨਾ ਪੈਣਾ ਵਾ, ਕਿਉਂਕਿ ਮਨਪ੍ਰੀਤ ਮਨਪ੍ਰੀਤ
ਦੀਦੀ ਬੱਤੀ ਆਉਣ ਡਈ ਹੈ ਨਾ?
ਆਓ ਪੀਓ ਐਸ਼ ਕਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ।
ਬਿਜੀ ਆ ਵੀਡੀਓ ਵਿੱਚ। ਖਾਓ ਪੀਓ ਐਸ਼ ਕਰੋ ਮਿੱਤਰੋ।
ਹਾਂ, ਦਿਲ ਪਰ ਕਿਸੇ ਦਾ ਦਿਖਾਇਓ ਨਾ।
ਕਿਦਾਂ ਤੁਸੀਂ ਉੱਠੋ ਇੱਧਰੋਂ, ਇੱਥੇ ਮੈਂ ਚਾਹ ਰੱਖਦੀ, ਉੱਥੇ ਮੈਂ ਦੁੱਧ ਨੂੰ ਦਵਾਉਣੀ ਨਾਲ ਇੱਕ ਪਾਸੇ ਪਾ ਛੇਤੀ ਬਣ ਜੂਗੀ।
ਹੋਰ ਗਾਣਾ ਸੁਣਾ ਦਿਓ ਫਿਰ ਕੋਈ।
ਗਾਣੇ ਤੇ ਆਪਾਂ ਨੂੰ ਹਿੰਦੀ ਆਉਂਦੇ ਆ।
ਹਿੰਦੀ ਬੋਲਦੇ।
ਅਗਰ ਤੁਮ ਮਿਲ ਜਾਓ ਜ਼ਮਾਨਾ ਛੋੜ ਦੇਂਗੇ।
ਗਾੜੀ
ਜੇ ਮੇਰਾ ਕਿਸੇ ਨੇ ਸੁਣਿਆ ਤੇ ਗਲਾ ਖਰਾਬ ਮੇਰਾ ਅੱਜ।
ਕੋਈ ਗੱਲ ਨਹੀਂ, ਬਹੁਤ ਸੋਹਣਾ ਤੁਹਾਡਾ
ਕੀ ਗਲਾ ਕਿ ਗਾਣਾ?
ਗਾਣਾ। ਗਾਣਾ ਗਾਣਾ।
ਗਾਣਾ।
ਚੱਲ ਕੋਈ ਗੱਲ ਨਹੀਂ।
ਚੱਲ।
ਮੇਰੇ ਬੰਗਲੇ ਚ ਬੌਂਸਰੀ ਵਜਾਈ ਵੇ, ਵਿੱਚ ਬੌਂਸਰੀ ਦੇ ਮੇਰਾ ਗਾਣਾ ਗਾਈ ਵੇ।
ਹੈਗਾ ਨਾ ਆਂਟੀ? ਹੈਗਾ ਕਿ ਨਹੀਂ ਹੈਗਾ?
ਪਤਾ ਨੀ, ਮੈਂ ਨੀ ਸੁਣਿਆ, ਮੈਂ ਨੀ ਸੁਣਿਆ।
ਨਹੀਂ, ਨਿੱਕੇ ਨਿੱਕੇ ਹੁੰਦਿਆਂ ਨੇ ਸੁਣਿਆ ਸੀ, ਜਦੋਂ ਕਿਸੇ ਦੇ ਘਰ ਗਾਉਣ ਗਾਉਣ ਜਾਂਦੇ ਹੁੰਦੇ ਸੀ ਨਾ, ਬੀਬੀਆਂ ਨੇ ਨਾ ਵਿਆਹ ਦਾ ਸੱਦਾ ਆਉਣਾ ਤੇਲ ਵਾਲੇ ਦਿਨ, ਪਹਿਲਾਂ ਦਿਨੇ ਤੇਲ ਚੜਾਉਣਾ ਸੀ, ਬੜੇ ਗੁਲਗੁਲੇ ਖਾਣੇ ਜਾ ਕੇ।
ਹੂੰ। ਹੂੰ।
ਤੇ ਅਸੀਂ ਨਾ ਬੀਬੀਆਂ ਨੇ ਉਡੀਕਦੀਆਂ ਰਹਿਣਾ, ਨਿਆਣੇ ਸੌਣਗੇ ਤੇ
ਅੱਛਾ।
ਹਾਂ।
ਫੇਰ ਅਸੀਂ ਜਾਵਾਂਗੇ। ਤੇ ਪਰ
ਗਾਉਣ ਜਾਣਾ।
ਨਿਆਣੇ ਵੀ ਪੱਕੇ ਹੁੰਦੇ ਵੀ ਇਹਨਾਂ ਨੇ ਜਾਣਾ ਵਾ ਤੇ ਆਪਾਂ ਵੀ ਨਾਲ ਹੀ ਜਾਣਾ।
ਅਸੀਂ ਕੀ ਕਰਨਾ ਵੀ ਅਸੀਂ ਐ ਬਿਟਰ ਬਿਟਰ ਵੇਖਣਾ ਰਜਾਈ ਦੇ ਥਾਣੀ ਵੀ ਜੇ ਉੱਠ ਕੇ ਤੁਰਨ ਤਾਂ ਅਸੀਂ ਵੀ ਇਹਨਾਂ ਦੇ ਮਗਰ ਮਗਰ ਜਾਈਏ।
ਮਗਰੇ ਤੁਰੀਏ।
ਉਹਨਾਂ ਦਾ ਤਾਂ ਠੰਡ ਠੁੰਡ ਹੁੰਦੀ ਸੀ ਵਿਆਹਾਂ ਜ਼ਿਆਦਾ, ਵਿਆਹਾਂ
ਸਿਆਲ 'ਚ ਵਿਆਹ ਜ਼ਿਆਦਾ
ਸਿਆਲ ਜੀ
ਸਿਆਲ 'ਚ ਹੁੰਦੇ
ਹੁੰਦੇ ਆ।
ਹੁੰਦੇ ਵਿਆਹ ਜ਼ਿਆਦੇ।
ਸੀ, ਤੇ ਉਹਨਾਂ ਦਾ ਇਰਾਦਾ ਹੁੰਦਾ ਵੀ
ਹੂੰ।
ਵੀ ਸੌਂ ਜਾਣ ਇਹ ਰਜਾਈ ਚ ਪੈਣੇ।
ਅੰਦਰ ਸੌਣ, ਤੇ ਅਸੀਂ ਰਜਾਈ ਦੇ ਮੂੰਹ ਐ ਕਰਕੇ ਵੇਖਣਾ ਵੀ ਇਹ ਤੁਰਨਗੇ ਤਾਂ ਅਸੀਂ ਵੀ ਜਾਵਾਂਗੇ।
ਹੂੰ।
ਅਸੀਂ ਵੀ ਉੱਠੀਏ।
ਹੂੰ।
ਤੇ ਉੱਥੇ ਬੜੇ ਬੜੇ ਸੋਹਣੇ ਗਾਣੇ ਗਾਉਂਦੀਆਂ ਹੁੰਦੀਆਂ ਸੀ।
ਨਹੀਂ ਤੇ ਜੇ ਚੱਲ ਜਾਣਾ ਕਈ ਵਾਰ ਮਗਰ ਤੇ ਬੀਬੀਆਂ ਨੇ ਪਿਛਾਂਹ ਮੁੜ ਆਉਣਾ ਘਰ ਨੂੰ, ਤੁਸੀਂ ਚੱਲ ਜਾਓ, ਅਸੀਂ ਨੀ ਜਾਂਦੇ ਹਨਾ।
ਆਪਾਂ ਨੀ ਜਾਂਦੇ।
ਸਾਡੇ ਨਾਲ ਤਾਂ ਆਹ ਕੁਛ ਬੜਾ ਹੋਇਆ।
ਹੂੰ।
ਤੇ ਪਾਪਾ ਵੀ ਵੀਡੀਓ ਬਣਾਉਣ ਤੁਰੀਏ ਤੇ ਫਤਿਹ ਤੁਰ ਪਏ ਤੇ ਆਪਾਂ ਨੀ ਕਹਿੰਦੇ ਜਾਂ ਤੂੰ ਬਣਾਇਆ ਆਪਾਂ ਰਹਿਣ ਦਿੰਦੇ ਆ।
ਤੇ
ਆਪਾਂ ਰਹਿਣ ਦਿੰਦੇ ਆ।
ਤੇ ਉਹ ਮੰਨ ਜਾਂਦਾ ਵਾ ਕਿ ਪਹਿਲਾਂ ਮੈਂ ਜੀ ਦੀਦੀ ਘਰ ਸੀਨ ਕਰ ਆਉਂਦਾ ਜਾ ਕੇ।
ਯਾਰ ਮੈਨੂੰ ਆਂਟੀ ਮੈਨੂੰ ਨਾ ਅੱਜ ਤੱਕ ਚੇਤਾ ਹੀ ਨਹੀਂ ਕਿ ਨਿੱਕੇ ਹੁੰਦੇ ਹੀ ਸਾਡਾ ਮਾਮਾ ਇੱਕ ਪੁਲਿਸ 'ਚ ਹੁੰਦਾ ਸੀ, ਮੈਂ ਨਾਨਕੇ ਰਹਿੰਦੀ ਨਾ ਜ਼ਿਆਦਾ।
ਹੂੰ।
ਸਾਡਾ ਮਾਮਾ ਪੁਲਿਸ 'ਚ ਹੁੰਦਾ ਸੀ ਤੇ ਉਹਨੇ ਜਿੱਦਣ ਆ ਜਾਣਾ ਸਾਡੇ ਨਾਲ ਨਾ ਹੱਥਾਂ ਪੈਰਾਂ ਦੀਆਂ ਪੈਣੀਆਂ ਵੀ ਇਹ ਆ ਗਿਆ, ਇਹਨੇ ਸਾਨੂੰ ਹੁਣ ਨਾਟਕ ਨਹੀਂ ਵੇਖਣ ਦੇਣੇ।
ਹੂੰ।
ਉਹ ਐਤਵਾਰ ਦੇ ਐਤਵਾਰ ਆਉਂਦਾ ਹੁੰਦਾ ਸੀ।
ਅੱਛਾ।
ਤੇ ਐਤਵਾਰ ਟੀਵੀ ਵੇਖਣ ਦਾ ਮੌਕਾ ਮਿਲਣਾ।
ਐ ਨਹੀਂ ਨਹੀਂ, ਉਹ ਨਹੀਂ, ਨਾਟਕ ਐਤਵਾਰ ਦੇ ਐਤਵਾਰ ਆਉਂਦਾ ਹੁੰਦਾ ਸੀ।
ਹੂੰ।
ਅਲਿਫ ਲੈਲਾ ਆਉਂਦਾ ਹੁੰਦਾ ਸੀ ਨਾ ਆਂਟੀ?
ਹਾਂ।
ਹਾਂ, ਅਲਿਫ ਲੈਲਾ।
ਤੇ ਇੱਕ ਆਉਂਦਾ ਹੁੰਦਾ ਸੀ ਸਿੰਧਬਾਜ, ਦੋ ਇੱਕ ਇਹ ਤੇ ਇੱਕ ਆਉਂਦਾ ਹੁੰਦਾ ਸੀ ਕ੍ਰਿਸ਼ਨਾ ਮਹਾਭਾਰਤ, ਤੇ ਸਾਰੇ ਇਹ ਇਹ ਤੇ ਐਤਵਾਰ ਆਉਂਦੇ ਤੇ ਰਾਤ ਨੂੰ ਆਉਂਦਾ ਸੀ ਅਲਿਫ ਲੈਲਾ।
ਹੂੰ। ਹੂੰ।
ਤੇ ਅਸੀਂ ਨਾ ਬੀਟਰ ਬੀਟਰ ਜਾਗਦੀਆਂ ਰਹਿਣਾ ਵੀ ਅਸੀਂ ਕਦੋਂ ਸਾਡਾ ਮਾਮਾ ਸੌਵੇ, ਕਦੋਂ ਹੀ ਕੰਧ ਟੱਪ ਕੇ ਵੀ ਜਾਈਏ ਵੇਖਣ।
ਚਲੋ।
ਉਦੋਂ ਆਂਟੀ ਕੋਈ ਨਿੰਦ ਵਿਚਾਰ ਨਹੀਂ ਹੁੰਦੀ, ਨਹੀਂ ਨਾ ਹੁੰਦੀ।
ਹੂੰ।
ਹਾਂ, ਇੱਕ ਘਰ ਜਾ ਕੇ ਇਕੱਠੇ ਹੋ ਕੇ ਟੀਵੀ ਵੇਖਣ ਲੱਗ ਪੈਂਦੇ ਸੀ।
ਵੇਖਣਾ ਸਾਰਿਆਂ ਜਾਣੇ ਬਹਿ ਕੇ।
ਇਕੱਠੇ, ਮੇਰੀ ਗੱਲ ਸੁਣੋ, ਸਾਡੇ ਮਾਮੇ ਮੁੰਮੇ ਸਾਰੇ ਇਕੱਠੇ, ਸਾਡੇ ਜਿੰਨੇ ਵੀ ਮਾਮੇ ਦੇ ਮੁੰਡੇ ਮਾਂਡੇ ਸਭ ਇਕੱਠੇ, ਕੋਈ ਨਿੰਦ ਵਿਚਾਰ ਨਹੀਂ। ਹੁਣ ਤੇ ਬਹੁਤ ਜ਼ਮਾਨਾ ਬਦਲ ਗਿਆ ਵਾ,
ਹੂੰ।
ਹੁਣ
ਪਰ ਮੈਂ ਬਹੁਤ ਪੁਰਾਣੇ ਸਮੇਂ ਦੀ ਵੀ ਨਹੀਂ, ਪਰ ਸਮਾਂ ਸਹੀ ਹੀ ਫਿਰ ਵੀ। ਆਹ ਪਚਾਨਵੇਂ ਛਿਆਨਵੇਂ ਦੀ ਗੱਲ ਵਾ ਇਹ।
ਹੂੰ ਹੂੰ।
ਤੇ ਅਸੀਂ ਉੱਠ ਕੇ ਨਾ ਸਾਡੇ ਮਾਮੇ ਨੇ ਮਗਰ ਡੰਡਾ ਫੜ ਲੈਣਾ, ਸੌਣਾ ਕਿ ਨਹੀਂ, ਸਵੇਰੇ ਤੁਸੀਂ ਉੱਠ ਕੇ ਸਕੂਲੇ ਨਹੀਂ ਜਾਣਾ।
ਜਾਣਾ ਆਹੋ, ਏਦਾਂ ਸਿਆਣਾ ਬੰਦਾ ਝਿੜਕਦਾ ਹੁੰਦਾ ਸੀ।
ਹਾਂ, ਝਿੜਕਦਾ ਬੜੀ ਝਿੜਕਾਂ ਪੈਂਦੀਆਂ ਹੁੰਦੀਆਂ ਇਹਨੂੰ।
ਹੂੰ।
ਟੀਵੀ ਵੇਖਣ ਤੋਂ ਸਭ ਤੋਂ ਜ਼ਿਆਦਾ ਝਿੜਕਾਂ ਪੈਂਦੀਆਂ ਹੁੰਦੀਆਂ ਸੀ, ਟੀਵੀ ਨਹੀਂ ਵੇਖਣ ਦਿੰਦੇ ਹੁੰਦੇ।
ਗਾਣਾ ਵੀ ਹੈਗਾ ਨਾ, ਗੱਲ ਇਕਾਨਵੇਂ ਜਾਂ ਬਾਨਵੇਂ ਦੀ ਹੋਣੀ ਆ।
ਹਾਂ, ਸਾਡੇ ਘਰੇ ਟੀਵੀ ਹੁੰਦਾ ਸੀ, ਸਾਡੇ ਨਾਨਕਿਆਂ ਦੇ ਘਰੇ, ਉਹ ਏਦਾਂ ਖੋਲਣ ਬੰਦ ਕਰਨ ਵਾਲਾ।
ਤੇਰੇ ਬਾਰੇ ਤੇਰੇ
ਸਾਡੇ ਘਰ ਵੀ ਇਹੋ ਹੀ ਪਹਿਲਾਂ ਹੁੰਦਾ, ਦਰਾਜ ਜੇ ਬਣੇ ਨਾ ਏਦਾਂ ਰੈਕ ਜੇ।
ਉਹ ਨੀ ਮੈਂ ਟੀਵੀ ਵੇਖਿਆ।
ਹਾਂ, ਉਹ ਹੈਗਾ ਹੀ ਟੀਵੀ।
ਟੈਕਸਲਾ, ਟੈਕਸਲਾ ਸ਼ਾਇਦ।
ਹਾਂ, ਟੈਕਸਲਾ ਟੈਕਸਲਾ
ਦੀਦੀ ਪੱਤੀ ਪਾਵਾਂ ਥੋੜੀ ਹੈ ਨਾ, ਘੱਟ ਵਾ
ਹੂੰ।
ਪਾ ਲਓ ਪਾ ਲਓ।
ਪੱਤੀ।
ਨਾਲੇ
ਤੇ ਆਂਟੀ ਸਾਡੇ ਘਰ ਟੀਵੀ ਹੋਣ ਦੇ ਬਾਵਜੂਦ ਵੀ ਸਾਨੂੰ ਵੇਖਣ ਦਾ ਹੁਕਮ ਨਹੀਂ ਹੁੰਦਾ, ਕਿਉਂਕਿ ਸਾਡਾ ਮਾਮਾ ਕੌੜਾ ਬੜਾ ਹੁੰਦਾ ਸੀ।
ਕੌੜਾ ਹੀ ਫੇਰ ਮੰਨਣੀ ਪੈਂਦੀ।
ਅਸੀਂ ਅਸੀਂ ਉਹ ਸੁੱਤੇ, ਉਹਨਾਂ ਨੇ ਸੌਂ ਜਾਣਾ, ਹੌਲੀ ਜਿਹੀ ਨਾਲ ਕੰਧ ਟੱਪਣੀ, ਮੰਮੀ ਤੇ ਚਾਚੇ ਦੇ ਘਰ ਚਲੇ ਜਾਣਾ ਟੀਵੀ ਵੇਖਣ। ਉਹਨਾਂ ਦਾ ਰਾਤ ਰਾਤ ਟੀਵੀ ਲੱਗਾ ਰਹਿੰਦਾ ਹੁੰਦਾ ਸੀ। ਤੇ ਉਹ
ਤੇ ਇੱਧਰੋਂ ਜਾਣ ਪਿੱਛੇ ਡਾ ਲੈਣੀ ਕਿ ਇੱਧਰੋਂ ਵੀ ਜਿੱਦਾਂ ਸੌ ਹੀ ਗਏ ਆਗੇ।
ਹਾਂ, ਪਰ ਇਹ ਮਾਮਾ ਸਾਡਾ ਬੜਾ ਚਲਾਕ, ਪੁਲਿਸ ਵਾਲਾ ਬੰਦਾ, ਤੁਹਾਨੂੰ ਪਤਾ ਹੀ ਆ।
ਹੂੰ।
ਉਹਨੇ ਵੇਂਦੇ ਰਹਿਣਾ, ਸਾਨੂੰ ਪਤਾ ਨਹੀਂ, ਸਾਨੂੰ ਪਤਾ ਨਾ ਲੱਗਣ ਦੇਣਾ ਕਿਹੜੇ ਵੇਲੇ ਸਾਡੇ ਮਗਰ ਆ ਜਾਣ।
ਫੇਰ ਲੈ ਆਉਣਾ ਆਵਾਜ਼ ਮਾਰ ਕੇ ਵੀ ਆ ਜਾਓ ਘਰ ਨੂੰ।
ਹੈਂ? ਹਾਂ, ਉਹ ਗੁੱਸਾ ਬੜਾ ਕਰਦੇ ਉਹਨੇ ਟੀਵੀ ਵੇਖਣ ਦੇ, ਟੀਵੀ ਨਹੀਂ ਵੇਖਣ ਦਿੰਦੇ ਹੁੰਦੇ।
ਹੂੰ, ਸੁੱਖ ਗਿਣ ਗਿਣ ਕੇ ਕੱਪ ਰੱਖਣ ਡਈ ਆ।
ਨਹੀਂ, ਉਹ ਪਹਿਲੋਂ ਹੀ ਸਟੀਲ ਵਾਲੇ ਤੇ ਉਹ ਲਾ ਲਏ, ਹੁਣ ਆਹ ਲਾ ਲਏ।
ਪਰ ਆਂਟੀ, ਉਹ ਉਹ ਸਮੇਂ ਨੂੰ ਯਾਦ ਕਰਕੇ ਬੜਾ ਮਜ਼ਾ ਆਉਂਦਾ ਵਾ ਬੜਾ।
ਹੂੰ।
ਤੇ ਜਦੋਂ ਅੱਜ ਕੱਲ ਕਣਕਾਂ ਵੱਢਣੀਆਂ, ਅੱਗਾਂ ਲਾਉਣੀਆਂ ਨਾ ਪੈਲੀਆਂ ਨੂੰ, ਅਸੀਂ ਸਿੱਟੇ ਚੁਗਣ ਚੱਲ ਜਾਣਾ।
ਨਾੜ ਨੂੰ ਜਦੋਂ ਅੱਗ ਲਾਉਂਦੇ ਹੁੰਦੇ ਸੀ।
ਹਾਂ, ਮੇਰੀ ਮਾਮੇ ਦੀ ਕੁੜੀ ਨੇ ਆਖਣਾ, ਬੇਬੀ ਆ ਸਿੱਟੇ ਚੁਗਣ ਚੱਲੀਏ, ਉੱਥੇ ਭੋਰ ਭੋਰ ਕੇ ਉੱਥੇ ਹੀ ਖਾ ਲੈਣ, ਸਾਰਾ ਮੂੰਹ ਕਾਲਾ ਕਰ ਲੈਣਾ।
ਮੈਂ ਸਿੱਟੇ ਚੁਗਣ ਜਾਂਦੀ ਹੁੰਦੀ ਸੀ ਨਾ, ਜਦੋਂ ਮੈਨੂੰ ਸਿੱਟੇ ਚੁਗਣ ਜਾਣਾ, ਮੇਰੇ ਨਾਲ ਦੀਆਂ ਨੇ ਕਿੰਨੇ ਕਿੰਨੇ ਪਾ ਲੈਣੇ ਤੇ ਮੈਨੂੰ ਸਿੱਟਾ ਹੀ ਨਾ ਲੱਭਣਾ ਕੋਈ ਵੀ।
ਹਾਂ।
ਆਂਟੀ, ਤੂੰ ਸ਼ੁਰੂ ਤੋਂ ਹੀ ਮਤਲਬ ਏਦਾਂ ਦੀ ਰਹੀ ਆ ਕਿ?
ਸ਼ੁਰੂ ਤੋਂ ਹੀ ਇਦਾਂ ਮੇਰਾ ਸਿਸਟਮ। ਮੁੜ ਕੇ ਮੈਂ ਕੀ ਕਰਨਾ ਵੀ ਜਿਹੜੀ ਕਣਕ ਲਾ ਕੇ ਖਲੋਤੀ ਹੁੰਦੀ ਸੀ ਨਾ ਬਲਜੀਤ, ਜਿਹੜੀ ਕਣਕ ਲਾ ਕੇ ਖਲੋਤੀ ਹੁੰਦੀ ਸੀ, ਮੈਂ ਉਹਦੇ ਸਿੱਟੇ ਤੋੜ ਤੋੜ ਕੇ ਬੋਰੇ 'ਚ ਪਾ ਲੈਣੇ ਆਪਣੇ 'ਚ, ਵੀ ਮੇਰੇ ਵੀ ਥੋੜੇ ਜਿਹੇ ਹੋ ਜਾਣ।
ਮੈਨੂੰ ਨਾ ਹੈਂ? ਹੂੰ। ਪਾ ਲੈਣੇ ਆ। ਹੋ ਜਾਣਾ।
ਤੇ ਉਹਨੇ ਜਰਾਂ ਤੋਂ ਉਹਨਾਂ ਨੇ ਕਿੰਨੇ ਚੁੱਕ ਚੁੱਕ ਕੇ ਤੇ ਉਹਨਾਂ ਤੁਰ ਪੈਣਾ ਤੇ ਮੈਂ ਵੀ ਚੱਲ ਮਗਰੇ ਹੀ।
ਨਹੀਂ ਆਂਟੀ, ਘਰ ਦੇ ਇੱਕ ਗੁੱਸਾ ਕਰਦੇ ਹੁੰਦੇ ਸਾਨੂੰ ਸਿੱਟੇ ਚੁਗਣ ਤੋਂ।
ਹੂੰ।
ਸਾਨੂੰ ਸ਼ੌਂਕ ਹੀ ਬੜਾ ਹੁੰਦਾ ਸੀ ਵੀ ਅਸੀਂ ਆਪਣੀ ਵੱਖਰੀ ਕਣਕ ਕੁੱਟੀਏ, ਹਨਾ।
ਕੁੱਟਣੀ ਆ, ਕੁੱਟ ਕੇ ਤੇ ਹਾਂ, ਜੇ ਮਤਲਬ ਚਾਹ ਲੈ ਕੇ ਜਾਣਾ ਮਗਰ ਤੇ ਉਹਨਾਂ ਨੇ ਸਾਡੇ ਸਿਰ ਤੇ ਬੰਨ੍ਹ ਦੇਣਾ, ਆਖਣਾ ਤੁਹਾਨੂੰ ਮੱਕੜਾ ਬੰਨ੍ਹ ਕੇ ਦਿੱਤਾ ਵਾ, ਵੀ ਮੱਕੜਾ ਨਾਲੇ ਚਾਹ ਲੈ ਕੇ ਆਇਓ, ਨਾਲੇ ਮੱਕੜਾ ਲੈ ਜਿਓ।
ਹਾਂ। ਤੇ ਨਾ ਸਾਡੀ ਜਿਹੜੀ ਮੰਮੀ ਦੀ ਚਾਚੇ ਦੀ ਕੁੜੀ ਆ ਨਾ, ਉਹ ਹੁੰਦੀਆਂ ਸੀ ਵਿਚਾਰੀਆਂ ਚਾਰ ਪੰਜ ਹੀ, ਪੰਜ ਨੀ, ਪੰਜ ਹੀ ਛੇ ਹੀ।
ਹੂੰ। ਹੂੰ।
ਤੇ ਨਾ ਉਹਨਾਂ ਨੇ ਕੀ ਕਹਿਣਾ, ਪਾਪਾ ਕਣਕ ਅਸੀਂ ਆਪ ਵੱਢਣੀ ਹੋ, ਤੂੰ ਸਾਨੂੰ ਇੱਕ ਇੱਕ ਭਰੀ ਦੇ ਦੀ।
ਆਹੋ।
ਏਦਾਂ ਹੁੰਦਾ ਹੁੰਦਾ ਸੀ।
ਇੱਕ ਉਦੋਂ ਇੱਕ ਭਰੀ ਵਿੱਚੋਂ ਸੋਲਾਂ ਕਿੱਲੋ ਦਾਣੇ ਨਿਕਲਦੇ ਹੁੰਦੇ ਸੀ, ਇੱਕ ਪੀਪਾ ਦਾਣਿਆਂ ਦਾ।
ਆਹੋ, ਉਹਨਾਂ ਨੇ ਉਹਨਾਂ ਨੇ ਕੀ ਕਰਨਾ, ਕਣਕ ਉਹਨਾਂ ਨੇ ਆਪ ਵੱਢਣੀ, ਉਹਨਾਂ ਨੂੰ ਹਰ ਪੈਲੀ 'ਚ ਇੱਕ ਇੱਕ ਭਰੀ ਮਿਲਦੀ ਹੁੰਦੀ ਸੀ।
ਮਿਲ ਜਾਣੇ, ਆਹੋ।
ਤੇ ਉਹਨਾਂ ਨੇ ਕਹਿਣਾ ਮਜ਼ਦੂਰਾਂ ਨੂੰ ਨਹੀਂ ਡੋਣਾ, ਅਸੀਂ ਆਪ ਵੱਢਾਂਗੇ।
ਵੱਢ ਲਾਂਗੇ, ਖੇ ਖੇਚਲ ਕਰ ਲੈਣੇ ਸੀ।
ਉਹਨਾਂ ਨੂੰ ਆਪ ਸ਼ੌਂਕ ਨਾਲ ਵੱਢਦੀਆਂ ਹੁੰਦੀਆਂ ਸੀ। ਫਿਰ ਉਹ ਸੂਟ ਲੈ ਕੇ ਆਉਂਦੀਆਂ ਹੁੰਦੀਆਂ ਸੀ ਉਹਨਾਂ ਕੋਲੋਂ।
ਫੇਰ ਹੁੰਦਾ ਸੀ ਜਿਹੜੀਆਂ ਮਸ਼ੀਨਾਂ ਹੁੰਦੀਆਂ ਸੀ ਨਾ ਕਣਕ ਕੁਤਰਨ ਵਾਲੀਆਂ, ਉਹ ਪ- ਪੱਠੇ ਉਹ ਜਿਹੜੀ ਪਾਣੀ ਵਾਲੀ ਮੋਟਰ ਨਹੀਂ ਹੁੰਦੀ, ਉਹ ਕੱਢ ਕੇ ਉੱਤੇ ਵੀ ਕਣਕ ਕੁਤਰਦੇ ਹੁੰਦੇ ਸੀਗੇ।
ਹਾਂ। ਉਹਤੇ ਕੁੱਟਦੇ ਦੇ ਹੁੰਦੇ ਸੀ ਤੇ ਉਹ
ਆਪੇ ਆਪੇ ਚੀਰਨੀਆਂ ਲਾਉਣੀਆਂ।
ਹੂੰ।
ਉਹਨਾਂ ਕੁ ਟੋਆ ਕੱਢ ਲੈਣਾ ਜਿੱਥੇ ਕਣਕ ਪੈਂਦੀ ਹੁੰਦੀ ਸੀ, ਤੇ ਉਹ ਫਟਾਫਟ ਨਾਲ ਹੀ ਬੋਰੀਆਂ 'ਚ ਪਾਈ ਜਾਣੀ।
ਹਾਂ, ਪੈਂਦੀ ਹੁੰਦੀ ਸੀ। ਪਾਈ ਜਾਣੀ, ਆਹੋ।
ਹਾਂ, ਤੂੜੀ ਪੈਲੀਆਂ 'ਚ ਜਾਈ ਜਾਣੀ ਤੇ
ਹਾਂ।
ਹੂੰ।
ਉਹ ਉੱਚੇ ਥਾਂ ਲਾ ਲੈਣੀ ਮਸ਼ੀਨ ਤੇ ਉੱਥੇ ਟੋਆ ਕੱਢ ਲੈਣਾ।
ਪਰ ਸੁੱਖ ਨਹੀਂ ਅਟਕੀ ਇੱਕ ਮਿੰਟ ਵੀ, ਐ ਨੂੰ ਕਦੀ ਐ ਨੂੰ ਕਦੀ ਐ ਨੂੰ, ਨਾ ਵਿੱਚ ਕੋਈ ਗੱਲ ਕੀਤੀ।
ਆਪੇ ਤੇ ਚਾਹ ਬਣਾਉਣ ਡਏ ਆ। ਕਰਨ ਤੇ ਡਈ ਆ ਗੱਲਾਂ ਬਾਤਾਂ ਮੈਂ ਵੀ ਤੁਹਾਡੀਆਂ ਹੁਣ ਛਿੱਟੇ ਵਾਲੀਆਂ ਗੱਲਾਂ ਤੇ ਮੈਂ ਕੀ ਕਰਾਂ। ਤੁਹਾਡੇ ਛਿੱਟੇ ਲਿਆ ਮੈਂ ਤਾਂ ਕਿਹਾ ਆਂਟੀ ਵੀ ਤੂੰ ਸ਼ੁਰੂ ਤੋਂ ਹੀ ਏਦਾਂ ਰਹੀ, ਤੈਨੂੰ ਛਿੱਟੇ ਨੀ ਲੱਭਦੇ ਰਹੇ।
ਤੂੰ ਨੀ ਚੁਗੇ? ਜੇ ਮੈਂ ਸਾਗ ਤੋੜਨ ਜਾਵਾਂ, ਮੈਨੂੰ ਸਾਗ ਨਹੀਂ ਲੱਭਦਾ।
ਬਸ।
ਨਹੀਂ, ਸਾਗ ਸਾਗ ਤੇ ਮੈਨੂੰ ਵੀ ਨਹੀਂ ਲੱਗਦਾ।
ਸਾਗ ਬੀਬੀ ਸ਼ਿੰਦੋ ਇੰਨਾ ਤੋੜਦੀ ਕਿਤੇ ਝੱਟ ਹੀ ਉਦਣ ਮੈਂ ਨਾਲੇ।
ਨਹੀਂ, ਸਾਗ ਮੇਰਾ ਲੱਭ ਵੀ ਜਾਂਦਾ।
ਲੱਭ ਲੈਂਦਾ, ਮੈਨੂੰ ਨੀ ਲੱਭਦਾ।
ਆਹੋ, ਮੈਨੂੰ ਨੀ ਲੱਭਦਾ।
ਮੈਂ ਉਹਨੂੰ ਇੱਕ ਦਿਨ ਸ਼ਿੰਦੋ ਬੀਬੀ ਨੂੰ ਕਿਹਾ, ਮੈਂ ਮੈਨੂੰ ਸਾਗ ਤੋੜਨਾ ਨਹੀਂ ਆਉਂਦਾ ਵੀ ਲੱਭਦਾ ਹੀ ਨਹੀਂ ਆ।
ਨਹੀਂ, ਮੈਨੂੰ ਸਾਗ ਲੱਭ ਜਾਂਦਾ।
ਤੇ ਤੇ ਮੈਨੂੰ ਕਹਿੰਦੀ, ਹਾਏ ਹਾਏ ਤੂੰ ਕਿੱਥੇ ਰਹਿੰਦੀ ਰਹੀ?
ਹੂੰ।
ਮੈਂ ਕਿਹਾ, ਰਹਿੰਦੀ ਤੇ ਇੱਥੇ ਰਹੀ, ਮੈਂ ਸਾਗ
ਆਹੋ।
ਤੇ ਆਂਟੀ, ਤੂੰ ਕਿੱਥੇ ਰਹਿੰਦੀ ਰਹੀ?
ਤੋੜਨਾ ਨਹੀਂ।
ਆਂਟੀ ਰਹਿੰਦੀ ਤੇ ਘਮਾਣੀ ਰਹੀ।
ਮੈਨੂੰ ਨਹੀਂ ਆਉਂਦਾ ਸਾਗ ਤੋੜਨਾ। ਮੈਨੂੰ ਗੁਰਸਾਹਿਬ ਸਾਗ ਤੋੜਦੇ ਜਦ ਮੈਂ ਚੱਲ ਜਾਂਦੀ ਹੁੰਦੀ ਨਾਲ ਬੰਬੀ ਤੇ ਸਾਗ ਲੈਣ ਵਾਸਤੇ, ਪਰ ਮੈਂ ਤੋੜਦੀ ਨਹੀਂ ਹੁੰਦੀ।
ਬਹਾਨੇ ਨਾਲ ਬਹਾਨੇ ਨਾਲ ਚੱਲ ਜਾਣਾ ਨਾਲ ਮੈਂ।
ਆਹੋ, ਹੁਣ ਤਾਂ ਸਾਲ ਹੋ ਗਿਆ ਜਦੋਂ ਦੀ ਕਣਕ ਬੀਜੀ, ਛੇ ਮਹੀਨੇ ਹੋ ਗਏ ਬੰਬੀ ਤੇ ਗਈ ਨਹੀਂ। ਹੁਣ ਮੈਂ ਆਖਣ ਡਈ ਕਿਸੇ ਦਿਨ ਜਾਂਦੇ, ਪਨੀਰੀ ਵਾਲਾ ਥਾਂ ਥੂ ਵਾਹਿਆ, ਪਨੀਰੀ ਬੀਜਣੀ ਆ।
ਹੂੰ।
ਹੂੰ।
ਹੁਣ ਮੈਂ ਕਿਹਾ ਜਾਊਂਗੀ।
ਪਨੀਰੀ ਤੁਸੀਂ ਬੀਜਣ ਜਾਣਾ ਵਾ ਆਂਟੀ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਸਾਬੀ?
ਕਿੱਦਾਂ ਜੀ? ਵਧੀਆ ਵਧੀਆ ਅੰਕਲ।
ਚਾਹ ਪੀਣੀ? ਤੂੰ ਨਹੀਂ ਪੀਣੀ ਚਾਹ?
ਮੈਂ ਛੱਡਤੀ ਚਾਹ।
ਕਿਉਂ?
ਪੀ ਕੇ ਛੱਡਤੀ ਆ।
ਪੀ ਕੇ ਛੱਡਤੀ ਆ?
ਆਹੋ, ਚਾਹ ਪੀ ਲਈ।
ਹਾਂ, ਪੀ ਕੇ ਉੱਥੇ ਛੱਡ ਆਇਆ ਹੁਣ ਕੱਪ।
ਅੱਛਾ, ਕੱਪ ਛੱਡ ਆਇਆ। ਮੈਂ ਕਿਹਾ ਚਾਹ ਛੱਡਤੀ, ਮੈਂ ਕਿਹਾ ਉਹ-
ਹਾਂ।
ਅਸੀਂ ਅੰਦਰ ਪੀ ਲਈ ਸਾਰਿਆਂ ਨੇ, ਸਿਰਫ ਤੁਹਾਡੇ ਵਾਸਤੇ ਲੈ ਕੇ ਆਏ।
ਹੂੰ।
ਬਾਹਰ ਬੈਠੇ ਮੈਂ ਕਿਹਾ ਸਾਰੇ ਮੈਂਬਰ ਵਾ ਤੇ ਜਦੋਂ ਵੇਖਿਆ ਤੁਸੀਂ ਇਕੱਲੇ ਵੇ, ਤੁਹਾਡਾ ਇੱਕ ਕੱਪ ਲੈਣ ਦਾ।
ਹਾਂ,
ਉਹ ਕਿੱਧਰ ਚਲ ਗਏ?
ਉਹ ਚਲ ਗਏ ਸ਼ੂਟਿੰਗ ਕਰਨ ਉਧਰ।
ਕਿੱਧਰ ਵੀਡੀਓ ਬਣਾਉਣ ਚਲ ਗਏ?
ਆ ਬਾਹਰ ਪੈਲੀਆਂ ਦੇ ਵਿੱਚ ਹੋਣ ਡਈ ਆ।
ਅੱਛਾ ਅੱਛਾ, ਠੀਕ ਠੀਕ ਆ।
ਆਹ ਆਹ ਪਰਸ ਫੜਾ ਗਈ ਆ ਕੁੜੀ ਮੈਨੂੰ,
ਹੂੰ।
ਹਾਂ।
ਆਂਦੀ ਵੀ ਆ ਪਰਸ ਫੜ ਕੇ ਰੱਖਿਓ ਮੇਰਾ।
ਅੱਛਾ, ਇਹ ਆਪਣਾ ਸੀਨ ਕਰਕੇ ਫੜਾ ਗਈ ਹੋਣੀ ਹੈ ਨਾ।
ਨਹੀਂ ਨਹੀਂ, ਸੀਨ ਕਰਨਾ ਅਜੇ।
ਅੱਛਾ।
ਉਹਨੇ ਮਨਪ੍ਰੀਤ ਨੇ ਸੀਨ ਕਰਨਾ ਨਾ, ਆਂਦੀ ਪਰਸ ਰੱਖਿਓ ਅੰਕਲ ਜੀ ਇੱਥੇ।
ਅੱਛਾ।
ਆਂਦੀ ਮੈਂ ਮੋਢੇ ਨਾਲ ਮੋਢੇ ਨਾਲ ਪਾਈ ਫਿਰੇ, ਤੇ ਮੈਂ ਕਿਹਾ ਵੀ ਵੀਡੀਓ ਬਣਾਏਂਗੀ ਕਿ ਮੋਢੇ ਨਾਲ ਪਰਸ ਪਾਉਂਗੀ?
ਤੇ ਤੁਸੀਂ ਹੂੰ। ਉਹ ਆਂਦੀ ਹੋਣੀ ਮੇਰੇ ਪੈਸੇ ਬੜੇ ਆ ਵਿੱਚ, ਇੰਨੇ ਪੈਸੇ।
ਪੈਸੇ ਆਂਦੀ ਮੇਰੇ ਪੈਸੇ,
ਪੈਸੇ ਇਹ ਭਰਾਈਏ
ਮੈਂ ਤੇਰੇ ਮੈਂ ਪੈਸੇ ਨਹੀਂ ਤੜਦਾ,
ਆਹੋ।
ਬਰੇ ਕਰੀਏ।
ਤੂੰ ਰਹਿਣ ਦੇ ਇੱਥੇ, ਰਹਿਣ ਦੇ। ਮੈਂ ਕਿਹਾ ਨਾ ਇਹ ਥੱਥੀਏ ਵਲੱਥੀਏ, ਤੇਰੇ ਪੈਸੇ ਮੈਂ ਨਹੀਂ ਤੜਦਾ।
ਆਹੋ, ਠੀਕ ਆ ਕੇ। ਹੂੰ। ਆਹੋ।
ਹੂੰ।
ਹੋਰ ਸਾਬੀ ਸੁਣਾ ਕੋਈ ਗੱਲਬਾਤ,
ਵਧੀਆ ਵਧੀਆ ਅੰਕਲ। ਕਿਹੜੀ ਸੁਣਾਵਾਂ?
ਜਿਹੜੀ ਮਰਜ਼ੀ ਸੁਣਾ ਦੇ।
ਜਿਹੜੀ ਮਰਜ਼ੀ ਸੁਣਾ ਦੇ ਕੋਈ ਗੱਲਬਾਤ ਵੀ।
ਗਾਣਾ ਸੁਣਾ ਦੇ।
ਸ਼ੇਰ ਸੁਣਾ ਦੇ ਇੱਕ ਸੱਚ।
ਉਹ ਨਹੀਂ ਆਉਂਦਾ ਸੀ।
ਸ਼ੇਰ ਸੁਣਾ ਦੇ।
ਹੂੰ ਸ਼ੇਰ ਤੋਂ ਕਹਣਾ ਉਤਾਂ ਤੂੰ ਕ- ਕਬੱਡੀ ਦੇ ਵਿੱਚ ਤੇ ਸ਼ੇਰ ਤੇ ਸ਼ੇਰ ਸੁੱਟੀ ਤੁਰਿਆ ਜਾਂਦਾ।
ਲੈ, ਸ਼ੇਰ ਤੋਂ ਤੇ ਭੱਜਦਾ ਵਾ ਤੇ ਓਦਾਂ ਕਬੱਡੀ 'ਚ।
ਉਦੋਂ ਸੁੱਟੇ ਜਾਂਦੇ, ਹੁਣ ਕਿੱਥੇ ਆਉਂਦਾ।
ਕਿਉਂ,
ਚੱਲ ਤੁਸੀਂ ਸੁਣਾ ਦਿਓ ਫਿਰ।
ਹੁਣ ਕੀ ਹੋਇਆ?
ਅੰਕਲ ਨੂੰ ਆਉਂਦੇ ਉਦਾਂ ਸ਼ੇਰ।
ਆਹ ਅੰਕਲ ਸੁਣਾ ਦੇ।
ਉਹ ਮੈਨੂੰ ਨਹੀਂ ਆਉਂਦੇ ਭਰਾਵਾ।
ਅੰਕਲ ਨੂੰ ਆਉਂਦੇ।
ਕਿੰਨਾ ਕੁ ਭਾਰ ਹੋਊ, ਕਿੰਨੇ ਪੈਸੇ ਹੋਣਗੇ, ਕਿੰਨੇ ਪੈਸੇ ਹੋਣਗੇ ਇਹਦੇ ਵਿੱਚ?
ਇਹ 'ਚ ਬੜੇ ਪਰਈਏ ਆ।
ਪਰਈਏ ਕਿ ਪਏ ਪੈਸੇ?
ਬੜੇ ਪਰਈਏ ਆ।
ਤੇ ਜੇ ਖੋਲਿਆ ਤੇ ਭਾਵੇਂ ਵਿੱਚੋਂ ਨਿਕਲੇ ਨਾ ਕੋਈ ਵੀ।
ਖੋਲ,
ਕੋਈ
ਮੈਂ ਖੋਲਣਾ ਹੀ ਨਹੀਂਗਾ।
ਕਿਸੇ ਦਾ ਕਿਸੇ ਦਾ ਪਰਸ ਨਹੀਂ ਫੋਲਣਾ ਚਾਹੀਦਾ।
ਖੋਲਣਾ ਹੀ ਕਿਉਂ?
ਹਾਂ।
ਹਮ।
ਖੋਲਣਾ ਕਿਉਂ?
ਹੂੰ
ਅਗਲੇ ਦਾ ਚਲੋ ਮਾਣ ਸਤਿਕਾਰ ਵਿੱਚ ਹੀ ਸਾਰਾ ਕੁਝ ਹੋਊਗਾ ਹਨਾ।
ਆ ਆ ਗਏ ਲੱਗਦੇ ਆ ਵੀ ਆ ਗਈਆਂ।
ਤੁਰੇ ਆਉਂਦੇ ਵਾਰੋ ਵਾਰੀ।
ਕਿੱਥੇ?
ਆਵੇ ਆਉਂਦੀਆਂ ਤੁਰੀਆਂ ਲੱਗਦੀ ਆਵੇ, ਆਵਾਜ਼ ਆਉਂਦੀ।
ਹਾਂ।
ਤੁਸੀਂ ਪੀ ਲਈ ਚਾਹ ਉਦਾਂ?
ਆਪਾਂ ਤੇ ਪੀਆਂ ਹੀ ਸੁੱਖ ਨੂੰ ਤਰਲੇ ਤੁਰਲੇ ਕਢਾ ਕੇ ਚਾਹ ਬਣਵਾਈ ਆ।
ਸੁੱਖ ਕੀ ਜਾਂਦੀ ਮੈਂ ਨਹੀਂ ਬਣਾਉਣੀ।
ਆਂਦੀ ਆਂਟੀ ਤੂੰ ਬਣਾ ਲੈ, ਮੈਂ ਕਿਹਾ ਮੇਰਾ ਨੀ ਜੀ ਕਰਦਾ ਬਣਾਉਣ ਨੂੰ ਤੇ ਤੂੰ।
ਇਹਦਾ ਕੰਮ ਹਰ ਵਾਰੀ ਇਹੋ ਰਿਹਾ ਵੀ ਵੀਡੀਓ ਦੇ ਵਿੱਚ ਵੀ ਨਹੀਂ।
ਨਹੀਂ ਨਹੀਂ, ਉਹ ਆਂਦੀ ਵੀ ਤੂੰ ਆਂਟੀ ਬਣਾ ਤੇ ਮੈਂ ਕਿਹਾ ਚੱਲ ਕੋਈ ਨੀ।
ਕਿੰਨੀ ਰਹਿ ਗਈ?
ਇਹ ਚ ਕਿੰਨੇ ਪੈਸੇ
ਪੈਸੇ ਪਤਾ ਨਹੀਂ
ਹੈ?
ਬਾਨੀ ਕਿ ਮੈਂ ਫਤਿਹ ਨੂੰ ਲੈ ਆਵਾਂ?
ਹੈ।
ਨਹੀਂ, ਤਿੰਨੇ ਤਿੰਨੇ ਪੈਸੇ।
ਬਾਨੀ ਕੇ ਫਤਿਹ ਨੂੰ ਲੈ ਆਵਾਂ? ਟਾਈਮ ਹੋ ਗਿਆ ਨਾ।
ਮੈਂ ਲੈ ਆ ਕੇ ਦੱਸ ਹੁਣ ਉਹਨੂੰ ਉੱਥੇ ਰੱਖਣਾ ਤੇ ਲੈ ਆ।
ਨਹੀਂ, ਮੈਂ ਕਿਹਾ ਟਾਈਮ ਹੋ ਗਿਆ ਨਾ, ਮੈਂ ਲੈ ਆਵਾਂ ਫਿਰ। ਹਾਂ, ਮੈਂ ਚੱਲਿਆ ਫਿਰ।
ਹਾਂ, ਨਿਆਣੇ ਲਿਆਉਣ ਵਾਲੀ ਮੈਨੂੰ ਥੋੜਾ
ਸਤਿ ਸ਼੍ਰੀ ਅਕਾਲ ਭਾਜੀ।
ਆਜੋ ਆਜੋ ਭਾਜੀ, ਇੱਥੇ ਆਜੋ।
ਕੁਛ।
ਮੈਂ ਕਿਹਾ ਸ਼ਾਇਦ ਜੇ ਹੈਗਾ ਸੀਨ ਤੇ ਫਿਰ ਆਪਾਂ ਉਧਰ ਨੂੰ ਚੱਲ ਜਾਣੇ, ਨਹੀਂ ਤੇ ਜੇ ਹੈਗਾ ਤੇ ਮੈਂ ਲੈ ਆਉਂਦਾ।
ਮੈਂ ਦੂਜੀ ਬਣਾਉਣੀ।